ਸੰਸਾਰ ਦੇ ਵਿੱਚ ਨਾ ਇੱਕ ਫਿਤਰਤ ਹੈ ਵੀ ਜੇ ਤੁਸੀਂ ਇਸ ਸੰਸਾਰ ਦੇ ਵਿੱਚ ਜੀਣਾ ਹੈ, ਕਿਸੇ ਵੱਡੇ ਨਾਲ ਸੰਬੰਧ ਬਣਾਉਣੇ ਨੇ, ਤੇ ਤੁਹਾਨੂੰ ਉਹਦੀ ਹਾਂ ਵਿੱਚ ਹਾਂ ਮਿਲਾਉਣੀ ਪਏਗੀ। ਵਿਰੋਧ ਕਦੋਂ ਹੁੰਦਾ ਹੈ? ਜਦੋਂ ਬੰਦਾ ਹਾਂ ਵਿੱਚ ਹਾਂ ਨਹੀਂ ਮਿਲਾਉਂਦਾ। ਤੁਸੀਂ ਕਿਸੇ ਦੀ ਹਾਂ ਵਿੱਚ ਹਾਂ ਮਿਲਾ ਦਿੱਤੀ, ਭਾਵੇਂ ਉਹ ਗੱਲ ਗਲਤ ਹੀ ਕਿਉਂ ਨਾ ਹੋਵੇ, ਤੁਸੀਂ ਉਹਦੇ ਵਾਸਤੇ ਚੰਗੇ ਹੋ ਜਾਓਗੇ। ਤੇ ਜਦੋਂ ਤੁਸੀਂ ਉਹਦੀ ਹਾਂ ਵਿੱਚ ਹਾਂ ਨਾ ਮਿਲਾਈ, ਤੁਸੀਂ ਉਹਦੇ ਵਿਰੋਧੀ ਹੋ ਜਾਓਗੇ, ਉਹਦੇ ਦੁਸ਼ਮਣ ਹੋ ਜਾਓਗੇ। ਬੰਦਾ ਆਪਣੀ ਉਸਤਤ ਸੁਣ ਕੇ ਹੀ ਕਿਸੇ ਤੇ ਖੁਸ਼ ਹੁੰਦਾ ਹੈ। ਸਤਿਗੁਰੂ ਸਾਹਿਬ ਕਹਿੰਦੇ ਅਕਾਲ ਪੁਰਖ ਪਰਮਾਤਮਾ ਵਿੱਚ ਇਹ ਕਿੰਨਾ ਵੱਡਾ ਗੁਣ ਹੈ। ਇੱਥੇ ਜਿਨ੍ਹਾਂ ਨੇ ਪੂਰਾ ਜ਼ੋਰ ਲਾਇਆ ਹੈ ਨਾ ਅੱਡੀ ਚੋਟੀ ਦਾ ਵੀ ਰੱਬ ਨਾਮ ਦੀ ਕੋਈ ਚੀਜ਼ ਨਹੀਂ, ਕਹਿੰਦੇ ਵੇਖੋ ਕਿੰਨਾ ਦਿਆਲੂ ਹੈ, ਇਹ ਉਹਨਾਂ ਨੂੰ ਵੀ ਰਿਜ਼ਕ ਦੇਈ ਜਾਂਦਾ ਹੈ। ਕਲਗੀਧਰ ਪਾਤਸ਼ਾਹ ਦੇ ਬਚਨ, ਉਹ ਕਹਿੰਦੇ ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ, ਪਛ ਪਸੂ ਨਗ ਨਾਗ ਨਰਾਧਪ, ਸਰਬ ਸਮੈ ਸਭ ਕੋ ਪ੍ਰਤਪਾਰੈ, ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ, ਦੀਨ ਦਿਆਲ ਦਇਆ ਨਿਧ। ਕਿੰਨਾ ਕੁ ਦਿਆਲੂ ਹੈ। ਕਹਿੰਦੇ ਦੋਖਨ ਦੇਖਤ ਹੈ ਪਰ ਦੇਤ ਨਾ ਹਾਰੈ। ਕਹਿੰਦੇ ਹਰ ਰੋਜ਼ ਜੀਵਾਂ ਦੇ ਗੁਨਾਹ ਵੇਖਦਾ ਹੈ, ਉਹਨਾਂ ਦੇ ਔਗਣ ਵੇਖਦਾ ਹੈ, ਫਿਰ ਵੀ ਇੰਨਾ ਕੁ ਦਿਆਲੂ ਹੈ, ਕਹਿੰਦੇ ਸਾਰਿਆਂ ਨੂੰ ਰਿਜ਼ਕ ਦੇਈ ਜਾਂਦਾ ਹੈ।